ਕੀ ਮੁੱਖ ਉਦੇਸ਼ ਹੈ?
ਅਹ ਪਹਿਲਾਂ ਤਾਂ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੀ ਹਾਂ ਕਿ ਰਾਤ ਇੱਕ ਭਿਅੰਕਰ ਐਕਸੀਡੈਂਟ ਜੋ ਆਈਟੀਆਈ ਚੌਂਕ ਦੇ ਵਿੱਚ ਹੋਇਆ ਗਾ, ਕਿ ਵਾਹਿਗੁਰੂ ਦੀ ਮਿਹਰ ਰਹੀ ਕਿ ਉਸ ਦੇ ਵਿੱਚ ਸਾਡਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੇਨ ਮਸਲਾ ਇਹ ਹੈ ਕਿ ਅਸੀਂ ਪਿਛਲੇ ਦਿਨੀ ਵੀ ਗੱਲ ਕੀਤੀ ਸੀ ਕਿ ਜਿਹੜਾ ਆਈਟੀਆਈ ਦਾ ਚੌਂਕ ਹੈ, ਉਹ ਮੌਤ ਦਾ ਇੱਕ ਖੂਹ ਬਣ ਕੇ ਰਹਿ ਗਿਆ ਹੈ ਔਰ ਉਸ ਸਹੀ ਤਰੀਕੇ ਨਾਲ ਜਿਹੜੀ ਉਹਦੀ ਕੰਸਟਰਕਸ਼ਨ ਹੈ, ਜਿਹੜੀ ਉਹਦੀ ਜੋਗ੍ਰਾਫਿਕਲੀ ਕਹਿ ਲਈਏ ਡਿਮੈਂਸ਼ਨਸ ਨੇ, ਉਹਨਾਂ ਨੂੰ ਬਿਲਕੁਲ ਐਕੂਰੇਟ ਕਰਕੇ ਉੱਥੇ ਡਿਵਾਈਡਰ ਹੈ ਉਹਨੂੰ ਬਣਾਉਣਾ ਚਾਹੀਦਾ, ਕਿਉਂਕਿ ਹੁਣ ਜਿਸ ਤਰ੍ਹਾਂ ਰਾਤ ਹਾਦਸਾ ਹੋਇਆ, ਇੱਕ ਵੱਡਾ ਐਕਸੀਡੈਂਟ ਹੋਇਆ ਔਰ ਉਸ ਤੋਂ ਪਹਿਲਾਂ ਵੀ ਇੱਕ ਦਿਨ ਉੱਥੇ ਐਕਸੀਡੈਂਟ ਹੋਇਆ, ਲਗਾਤਾਰ ਦੋ ਦਿਨਾਂ ਤੋਂ ਉੱਥੇ ਐਕਸੀਡੈਂਟ ਦਾ ਦੌਰ ਹੈ ਜਿਹੜਾ ਚੱਲੀ ਜਾ ਰਿਹਾ ਹੈ। ਔਰ ਉਸ ਨੂੰ ਅਸੀਂ ਚਾਹੁੰਦੇ ਹਾਂ, ਪੂਰੀ ਕਾਂਗਰਸ ਪਾਰਟੀ ਵੱਲੋਂ ਦੀ ਅਪੀਲ ਹੈ ਪ੍ਰਸ਼ਾਸਨ ਨੂੰ ਕਿ ਉਹ ਇਸ ਡਿਵਾਈਡਰ ਦਾ ਕੰਮ ਸਹੀ ਤਰੀਕੇ ਨਾਲ ਮਿਊਨਿਸਪਲ ਕਮੇਟੀ ਤੇ ਐਮਐਲਏ ਸਾਹਿਬ ਮਿਲ ਕੇ ਇਸ ਚੀਜ਼ ਨੂੰ ਬਿਲਕੁਲ ਐਕੂਰੇਟਲੀ ਕਰਵਾਉਣ। ਅਗਰ ਉਹ ਇਹ ਕਰਵਾਉਂਦੇ ਆ ਤਾਂ ਠੀਕ ਹੈ, ਨਹੀਂ ਤਾਂ ਅਸੀਂ ਕਾਂਗਰਸ ਪਾਰਟੀ ਵੱਲੋਂ ਜਿਹੋ ਜਿਹੇ ਵੀ ਸਾਨੂੰ ਨਿਰਦੇਸ਼ ਆਉਣਗੇ, ਉਸੇ ਅਸੀਂ ਅੱਗੇ ਆਉਂਦੇ ਹਫਤੇ ਤੱਕ ਅਸੀਂ ਇਸ ਦਾ ਮਸਲੇ ਦਾ ਖੁਦ ਹੱਲ ਕਰਨ ਲਈ ਗਰਾਊਂਡ ਦੇ ਵਿੱਚ ਜਾਵਾਂਗੇ।
ਮੈਡਮ, ਜਦੋਂ ਡਿਵਾਈਡਰ ਦੀ ਇਹ ਅ, ਬਣਿਆ ਸੀਗਾ, ਉਸ ਵੇਲੇ ਵੀ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਸ ਵੇਲੇ ਕਿਉਂ ਧਿਆਨ ਨਹੀਂ ਦਿੱਤਾ ਗਿਆ?
ਦੇਖੋ, ਜੋ ਪੁਰਾਣੀਆਂ ਗਲਤੀਆਂ ਹੋਈਆਂ ਨੇ ਤਾਂ ਸ਼ਾਇਦ ਤਾਂ ਹੀ ਉਹਨਾਂ ਨੂੰ ਰਿਪੀਟ ਨਹੀਂ ਕੀਤਾ। ਜੇ ਕਾਂਗਰਸ ਪਾਰਟੀ ਦੀ ਸਰਕਾਰ ਸੀਗੀ ਤੇ ਅਗਰ ਉਹਨਾਂ ਨੇ ਇਹ ਗਲਤੀ ਕੀਤੀ ਤਾਂ ਹੁਣ ਦੁਬਾਰਾ ਉਹਨਾਂ ਨੂੰ ਮੌਕਾ ਨਾ ਦੇ ਕੇ ਕਿਸੇ ਦੂਸਰੇ ਨੂੰ ਮੌਕਾ ਦਿੱਤਾ, ਤੇ ਹੁਣ ਤੁਸੀਂ ਦੁਬਾਰਾ ਕਾਂਗਰਸ ਪਾਰਟੀ ਨੂੰ ਮੌਕਾ ਦਿਓ ਤੇ ਇਹਦਾ ਮੈਂ ਪੱਕਾ ਹੀ ਹੱਲ ਕਰਕੇ ਦੇ ਦਾਂਗੀ ਜੀ।
ਕਿਵੇਂ ਲੱਗਦਾ, ਕਿਵੇਂ ਹੱਲ ਹੋ ਸਕਦਾ ਇਹਦਾ ਤੁਹਾਡੇ ਤੁਹਾਡੇ ਮੁਤਾਬਕ?
ਦੇਖੋ, ਪਹਿਲਾਂ ਬਿਲਕੁਲ ਸਾਨੂੰ ਉੱਥੋਂ ਦੇ ਜਿਹੜੇ ਵੀ ਰੋਡ ਹੈ, ਲਗਭਗ ਸੌ ਫੁੱਟੀ ਰੋਡ ਹੈ, ਉਸ 'ਤੇ ਜਿੰਨੇ ਵੀ ਵਾਹਨ ਖੜ੍ਹੇ ਨੇ ਉਹਨਾਂ ਦੇ ਦੁਕਾਨਦਾਰਾਂ ਨਾਲ ਮਿਲ ਕੇ ਉਹਨਾਂ ਦਾ ਪੱਕਾ ਸਾਨੂੰ ਸਪੇਸ ਬਣਾਉਣੀ ਪਏਗੀ। ਜਦੋਂ ਸਾਡੇ ਕੋਲ ਪ੍ਰੋਪਰ ਸਪੇਸ ਹੋਏਗੀ, ਸਾਨੂੰ ਟ੍ਰੈਫਿਕਸ ਦੇ ਰੂਲਸ ਨੂੰ ਫੋਲੋ ਕਰਕੇ ਉੱਥੇ ਕੰਸਟਰਕਸ਼ਨ ਦਾ ਜਿਹੜਾ ਕੰਮ ਹੈ ਉਹ ਕਰਵਾਉਣਾ ਪਏਗਾ, ਕਿਉਂਕਿ ਜਿਹੜਾ ਡਿਵਾਈਡਰ ਹੈ ਉਹ ਐਕੂਰੇਟ ਨਹੀਂ ਬਣਿਆ ਹੋਇਆ। ਜਿਸ ਤਰ੍ਹਾਂ ਦੀ ਉੱਥੇ ਲੋੜ ਹੈ ਡਿਵਾਈਡਰ ਦੀ, ਉਸ ਤਰ੍ਹਾਂ ਉਹ ਚੌੜ ਲੈਂਥ ਬ੍ਰੈਥ ਦੇ ਅਕੋਰਡਿੰਗ ਨਹੀਂ ਬਣਿਆ ਹੋਇਆ। ਉਸ ਨੂੰ ਐਕੂਰੇਟ ਬਣਾਉਣਾ ਚਾਹੀਦਾ ਹੈਗਾ, ਕਿਉਂਕਿ ਹੁਣ ਅਗਰ ਉੱਥੋਂ ਆਪਾਂ ਡਿਵਾਈਡਰ ਹਟਾ ਦਿੰਦੇ ਹਾਂ, ਉਹ ਕੋਈ ਪੱਕਾ ਹੱਲ ਨਹੀਂ ਹੈਗਾ।
ਇਕੱਲਾ ਡਿਵਾਈਡਰ ਹੀ ਇਸ ਦਾ ਹੱਲ ਵੀ ਹੈ ਜੋ ਟ੍ਰੈਫਿਕ ਦਿੱਕਤ ਆ ਰਹੀ ਹੈ? ਕਿਤੇ ਨਗਰ ਕੌਂਸਲ ਚ ਫੇਲ ਨਹੀਂ ਹੋ ਰਹੀ ਜੀ? ਕਿਉਂਕਿ ਡਿਵਾਈਡਰ ਦੇ ਦੋਨੋਂ ਪਾਸੇ ਨਜਾਇਜ਼ ਕਬਜ਼ੇ ਬਹੁਤ ਹੋ ਰਹੇ ਨੇ, ਨਗਰ ਕੌਂਸਲ ਕਦੇ ਉਧਰ ਧਿਆਨ ਨਹੀਂ ਦੇ ਰਹੀ ਹੈਗੀ ਜੀ। ਉਹਨਾਂ ਬਾਰੇ ਤੁਸੀਂ ਕੀ ਦੱਸੋ?
ਦੇਖੋ, ਇਸ 'ਤੇ ਤਾਂ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦੀ ਹਾਂ ਕਿ ਜੇ ਅਗਰ ਉੱਥੇ ਕੋਈ ਨਾਜਾਇਜ਼ ਕਬਜ਼ਾ ਹੈਗਾ ਤਾਂ ਆਪਾਂ ਆਪਾਂ ਹੀ ਹੈਗੇ ਆ, ਆਪਾਂ ਆਪਣੇ ਇੱਕ ਪਰਿਵਾਰ ਦੇ ਆ, ਬੁਢਲਾਡਾ ਇੱਕ ਪਰਿਵਾਰ ਵਾਂਗੂ ਇੱਕ ਦੂਜੇ ਨਾਲ ਵਰਤਦਾ ਹੈ। ਸਾਡੀਆਂ ਆਪਸੀ ਬੜਾ ਚੰਗਾ ਭਾਈਚਾਰਾ ਹੈ। ਅਗਰ ਪਿਆਰ ਨਾਲ ਵੀ ਆਪਾਂ ਕਿਸੇ ਇੱਕ ਦਾ ਕੋਈ ਨਾਜਾਇਜ਼ ਹੈਗਾ ਗਾ ਤਾਂ ਉਸਨੂੰ ਆਪਾਂ ਮਨਾ ਕੇ ਗੱਲ ਕਰਕੇ ਉਸਨੂੰ ਸੌਰਟ ਆਊਟ ਕੀਤਾ ਜਾ ਸਕਦਾ ਹੈ।
ਤੁਸੀਂ ਹੁਣ ਹਫਤੇ ਦਾ ਟਾਈਮ ਕਹਿ ਰਹੇ ਹੋ ਵੀ ਮੈਂ ਹਫਤੇ ਦਾ ਅਸੀਂ ਟਾਈਮ ਦਿੰਦਾ, ਅਗਰ ਹਫਤੇ ਤੱਕ ਕੋਈ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ ਤਾਂ ਫਿਰ ਕਾਂਗਰਸ ਦਾ ਕੀ ਸਟੈਂਡ ਹੋਏਗਾ?
ਡੈਫੀਨੇਟਲੀ ਜੀ, ਅਸੀਂ ਖੁਦ ਕੰਮ ਕਰਨ ਲਈ ਨਿੱਜੀ ਤੌਰ 'ਤੇ, ਮੈਂ ਮੇਰੇ ਪੂਰੀ ਕਾਂਗਰਸ ਪਾਰਟੀ ਵੱਲੋਂ ਅਸੀਂ ਨਿੱਜੀ ਤੌਰ 'ਤੇ ਉੱਥੇ ਕੋਈ ਨਾ ਕੋਈ ਜਲਦੀ ਇਹ ਪ੍ਰਧਾਨ ਜੀ ਸਾਡੇ ਅਮਰਿੰਦਰ ਸਿੰਘ ਜੀ ਨਾਲ ਗੱਲ ਕਰਕੇ ਅਸੀਂ ਉਹਨਾਂ ਨਾਲ ਅੱਗੇ ਕੰਮ ਸਟਾਰਟ ਕਰਾਂਗੇ।
ਬਸ।
ਬਸ ਹੋਰ ਕੀ।